ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ ਜਾਰੀ ਹੈ ਜੀ, ਜੇਹਾ ਬੀਜੈ ਸੋ ਲੁਣੈ, ਕਰਮਾਂ ਸੰਦੜਾ ਖੇਤ। ਤੋ ਬੰਦਾ ਆਪਣੇ ਮਨ ਰਾਹੀਂ, ਸੋਚ ਵਿਚਾਰ ਰਾਹੀਂ ਜੋ ਬੀਜ ਆਪਣੇ ਜੀਵਨ ਦੇ ਬੀਜਦਾ ਹੈ, ਉਹ ਉਹਦਾ ਕਰਮ, ਉਹਦੀ ਆਦਤ, ਉਹਦਾ ਸੁਭਾਅ, ਉਹਦੇ ਸੰਸਕਾਰ ਬਣਦਾ ਜਾਂਦਾ ਹੈ। ਪਾਪ ਪੁੰਨ ਬੀਜ ਕੀ ਪੋਟ। ਜਦੋਂ ਬੰਦਾ ਪਾਪ ਪੁੰਨ ਕਰੀ ਜਾਂਦਾ ਹੈ, ਇਹ ਉਹਦੇ ਮਾਨੋ ਬੀਜਾਂ ਦੀ ਇੱਕ ਪੋਟਲੀ ਬਣ ਜਾਂਦੀ ਹੈ, ਜਿਹੜੀ ਉਹ ਇਕੱਠੀ ਕਰਦਾ ਰਹਿੰਦਾ ਹੈ ਆਪਣੇ ਆਲੇ ਦੁਆਲੇ। ਕਾਮ ਕ੍ਰੋਧ ਜੀਅ ਮੈਂ ਚੋਟ। ਤੇ ਜਦੋਂ ਕਾਮ ਕ੍ਰੋਧ ਹਰ ਵੇਲੇ ਜੀਵ ਆਤਮਾ ਵਿੱਚ ਅੰਦਰ ਚੋਟਾਂ ਮਾਰਦੇ ਰਹਿੰਦੇ ਨੇ, ਤੜਫਾਉਂਦੇ ਰਹਿੰਦੇ ਨੇ, ਫਿਰ ਨਾਮ ਵਿਸਾਰ ਚਲੇ ਮਨ ਖੋਟ। ਐਸੇ ਬੰਦੇ ਨਾਮ ਨੂੰ ਭੁਲਾ ਕੇ ਇਹ ਖੋਟਾ ਸੌਦਾ ਇਕੱਠਾ ਕਰਕੇ, ਇਹ ਖੋਟਾ ਬੀਜ ਬੀਜ ਕੇ ਆਪਣੇ ਨਾਲ ਇਹਦੀ ਹੀ ਫਸਲ ਨਾਲ ਲੈ ਕੇ ਜਾਂਦੇ ਨੇ। ਤੋ ਗੁਰੂ ਨਾਨਕ ਪਾਤਸ਼ਾਹ ਵੀ ਇੱਕ ਸ਼ਲੋਕ ਵਿੱਚ ਜੋ ਆਸਾ ਦੀ ਵਾਰ 'ਚ ਅਸੀਂ ਪੜ੍ਹਦੇ ਹਾਂ, ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ। ਸੱਚ ਦਾ ਕਾਲ ਪੈ ਗਿਆ, ਕੂੜ ਵਰਤ ਗਿਆ, ਭਾਵ ਕੂੜੇ ਹੀ ਬੀਜ ਬੀਜੇ ਨੇ, ਕਲ ਕਾਲਖ ਬੇਤਾਲ। ਤੋ ਮਾਨੋ ਲੋਕ ਬੇਤਾਲੇ ਹੋਏ ਪਏ ਨੇ, ਤਾਲ ਤੋਂ ਖੁੰਝ ਗਏ ਨੇ, ਜੀਵਨ ਦੀ ਸੱਚੀ ਮਾਰਗ ਤੋਂ ਖੁੰਝ ਗਏ ਨੇ। ਤੇ ਹਰ ਪਾਸੇ ਕਲ ਕਾਲਖ, ਬੁਰੇ ਕਰਮਾਂ ਦੀ ਕਾਲਖ, ਇਹ ਬੀਜ ਬੀਜੇ ਜਾ ਰਹੇ ਨੇ। ਬੀਉ ਬੀਜ ਪਤ ਲਗੇ, ਅਬ ਕਿਉ ਉਗਵੈ ਦਾਲ। ਜਦੋਂ ਐਸੇ ਬੀਜ ਬੀਜ ਕੇ ਬੰਦਾ ਦੁਨੀਆ ਤੋਂ ਜਾਵੇਗਾ, ਉਹਦੀ ਕਿੰਨਾ ਕੁ ਮਾਣ ਸਤਿਕਾਰ ਹੋਵੇਗਾ? ਜੇ ਇਹ ਦਾਲ ਦੋ ਫਾੜ ਹੋਵੇ, ਜੇ ਇੱਕ ਹੋਏ ਤਾਂ ਉਗਵੈ ਰੁੱਤੀ ਹੂੰ ਰੁੱਤ ਹੋਏ। ਜੇ ਦਾਲ ਦੋ ਫਾੜ ਹੋਵੇ, ਦਾਲ ਨਹੀਂ ਕਦੇ ਵੀ ਜੰਮਦੀ। ਪੂਰਾ ਚਨਾ ਜੰਮਦਾ ਹੈ, ਚਨੇ ਦੀ ਦਾਲ ਅਗਰ ਬੀਜੀ ਜਾਏ ਤਾਂ ਉਹ ਨਹੀਂ ਜੰਮਦੀ, ਕਿਉਂਕਿ ਉਹ ਦੋ ਪਾਰਟ ਹੋਏ ਹੁੰਦੇ ਨੇ ਉਸਦੇ। ਜਦੋਂ ਮਨ ਹੀ ਦੋ ਪਾਰਟ ਹੈ, ਮਨ ਦੁਚਿੱਤੇ ਵਿੱਚ ਹੈ, ਦੁਨੀਆ ਵੀ ਪਿਆਰੀ ਲੱਗਦੀ ਹੈ, ਸੰਸਾਰ ਵੀ ਸੱਚ ਲੱਗਦਾ ਹੈ, ਤੇ ਬੰਦਾ ਉਸ ਰੱਬੀ ਸੱਚ ਨਾਲ ਕਿਵੇਂ ਜੁੜੇ? ਤੋ ਜੇ ਇੱਕ ਹੋਏ ਤਾਂ ਉਗਵੈ ਰੁੱਤੀ ਹੂੰ ਰੁੱਤ ਹੋਏ। ਰੁੱਤ ਵੀ ਫੱਬੀ ਹੋਵੇ ਤੇ ਦਾਣਾ ਵੀ ਸਾਬਤ ਹੋਵੇ, ਫਿਰ ਉਹ ਦਾਲ ਉਗਦੀ ਹੈ। ਹੁਣ ਜੀਵਨ ਦੀ ਰੁੱਤ ਤੇ ਫੱਬੀ ਮਿਲੀ ਹੋਈ ਹੈ, ਪਰ ਬੀਜ ਸਹੀ ਨਹੀਂ ਬੀਜੇ ਜਾ ਰਹੇ। ਨਾਨਕ ਪਾਹੈ ਬਾਹਰਾ ਕੋਰਾ ਰੰਗ ਨਾ ਸੋਏ। ਗੁਰੂ ਜੀ ਨੇ ਦੋ ਦ੍ਰਿਸ਼ਟਾਂਤ ਦਿੱਤੇ, ਇੱਕ ਬੀਜ ਦਾ ਤੇ ਦੂਜਾ ਦਿੱਤਾ ਲਲਾਰੀ ਦੇ ਰੰਗਣ ਦਾ ਜਿਹੜਾ ਤਰੀਕਾ ਹੈ। ਕਿਸੇ ਕੋਰੇ ਕੱਪੜੇ ਨੂੰ ਸਿੱਧਾ ਹੀ ਕੋਈ ਰੰਗ ਉਬਾਲ ਕੇ ਉਹਦੇ ਪਾ ਦੇ, ਉਹਨੂੰ ਸਹੀ ਰੰਗ ਨਹੀਂ ਚੜ੍ਹਦਾ। ਉਹਨੂੰ ਪਹਿਲੇ ਉਸ ਰੰਗ ਦੀ ਥੋੜ੍ਹੀ ਪਾਹ ਦਿੱਤੀ ਜਾਂਦੀ ਹੈ, ਭਾਵ ਪਹਿਲੇ ਫਿੱਕਾ ਜਿਹਾ ਰੰਗ ਉਹ ਚਾੜ੍ਹਦੇ ਨੇ, ਫਿਰ ਸੁਕਾ ਕੇ ਫਿਰ ਮੁੜ ਕੇ ਪੱਕੇ ਰੰਗ ਵਿੱਚ ਉਹਨੂੰ ਪਾਉਂਦੇ ਨੇ। ਤੋ ਨਾਨਕ ਪਾਹੈ ਬਾਹਰਾ ਕੋਰਾ ਰੰਗ ਨਾ ਸੋਏ। ਕੋਰੇ ਕੱਪੜੇ ਨੂੰ ਜਦੋਂ ਰੰਗ ਨਹੀਂ ਸੋਭਦਾ। ਭੈ ਵਿੱਚ ਖੁੰਭ ਚੜ੍ਹਾਈਐ, ਸ਼ਰਮ ਪਾ ਤਨ ਹੋਏ। ਜਦੋਂ ਬੰਦੇ ਅੰਦਰ ਭੈ, ਰੱਬ ਦੀ ਭੈ ਭਾਵ ਨਹੀਂ ਹੋਵੇ, ਇਹ ਹੈ ਖੁੰਭ ਚੜ੍ਹਾਉਣਾ, ਇਹ ਹੈ ਪਾਹ ਲਾਉਣੀ ਮਨ ਨੂੰ ਰੰਗਣ ਦੇ ਲਈ ਨਾਮ ਦੇ ਵਿੱਚ।
ਸ਼ਰਮ ਪਾ ਤਨ ਹੋਏ। ਹੈਂ, ਤੇ ਫਿਰ ਬੰਦੇ ਦੇ ਅੰਦਰ ਸ਼ਰਮ ਪੈਦਾ ਹੁੰਦੀ ਹੈ ਬੁਰੇ ਕੰਮਾਂ ਤੋਂ, ਤੇ ਇਹ ਫਿਰ ਨਾਮ ਦੇ ਰੰਗ ਵਿੱਚ ਰੰਗਿਆ ਜਾਂਦਾ। ਨਾਨਕ ਭਗਤੀ ਜੇ ਰਪੈ ਕੂੜੈ ਸੋਇ ਨ ਕੋਇ। ਜੇ ਐਸਾ ਤਰੀਕੇ ਨਾਲ ਮਨ ਪਰਮਾਤਮਾ ਨੂੰ ਭੈ ਭਾਵ ਨਾਲ ਜੁੜ ਕੇ, ਸ਼ਰਮੋ ਹਯਾ ਕਾਇਮ ਕਰਕੇ, ਪਾਪ ਪੁੰਨ ਤੋਂ ਪਰਹੇਜ਼ ਕਰਕੇ, ਤੇ ਫਿਰ ਉਹ ਪ੍ਰਭੂ ਚਰਨਾਂ ਦੀ ਭਗਤੀ ਕਰਨ ਦੀ ਕੋਸ਼ਿਸ਼ ਕਰੇ, ਤੇ ਫਿਰ ਨਾਨਕ ਭਗਤੀ ਜੇ ਰਪੈ, ਜੇ ਐਸੇ ਭਗਤੀ ਦੇ ਰੰਗ ਵਿੱਚੋਂ ਰੰਗਿਆ ਜਾਏ, ਕੂੜੈ ਸੋਇ ਨ ਕੋਇ, ਫਿਰ ਉਹਦੇ ਨੇੜੇ ਕੂੜ ਦੀ ਖਬਰ ਵੀ ਨਹੀਂ ਆਉਂਦੀ। ਭਾਵ ਉਹਦੇ ਮਨ 'ਚ ਕੂੜੀ ਗੱਲ ਟਿਕਦੀ ਹੀ ਨਹੀਂ, ਉਹ ਫਿਰ ਮਾੜੇ ਬੀਜ ਬੀਜਦਾ ਹੀ ਨਹੀਂ, ਸੁਚੱਜੇ ਬੀਜ ਬੀਜਦਾ। ਜਿਵੇਂ ਸਿਆਣਾ ਜ਼ਿਮੀਂਦਾਰ ਜਿਹੜਾ ਉਹ ਪਛਾਣਦਾ ਹੈ ਕਿ ਕਿਹੜਾ ਬੀਜ ਸਹੀ ਹੈ ਤੇ ਕਿਹੜਾ ਗਲਤ ਹੈ। ਤੋ ਜਿਹੜਾ ਬੰਦਾ ਦੁਨਿਆਵੀ ਬੁਰਾਈਆਂ ਬੀਜਦਾ ਰਹਿੰਦਾ, ਅਸੀਂ ਦੋ ਚਾਰ ਬੁਰਾਈਆਂ ਦੀ ਗੱਲ ਕਰਦੇ ਹਾਂ। ਹੁਣ ਫਰਜ਼ ਕੀਤਾ ਸਾਡੇ ਮਨ ਵਿੱਚ ਹਰ ਵੇਲੇ ਦੂਜੇ ਦੀ ਨਿੰਦਾ ਕਰਨ ਦੀ ਵਾਦੀ ਪੈ ਗਈ, ਅਸੀਂ ਆਪਣੇ ਅੰਦਰ ਨਿੰਦਾ ਦਾ ਬੀਜ ਬੀਜ ਲਿਆ ਬਈ ਕਿਸੇ ਨੂੰ ਘਟੀਆ ਦੱਸ ਕੇ ਅਸੀਂ ਖੁਸ਼ ਹੁੰਦੇ ਹਾਂ। ਤੋ ਨਿੰਦਕ ਕੀ ਗਤ ਕਤਹੂ ਨਾਹੀ, ਉਹਦੀ ਉੱਚੀ ਆਤਮਾ ਨਹੀਂ ਬਣ ਸਕਦੀ। ਇਹ ਬੀਜ ਬੀਜਿਆਂ ਦੀ ਫਸਲ ਚੰਗੀ ਨਹੀਂ ਹੋ ਸਕਦੀ, ਜੀਵਨ ਸੁਖੀ ਨਹੀਂ ਹੋ ਸਕਦਾ। ਆਪ ਬੀਜ ਆਪੇ ਹੀ ਖਾਏ, ਆਪਣਾ ਬੀਜਿਆ ਆਪੇ ਹੀ ਖਾਣਾ ਪੈਂਦਾ ਹੈ। ਉਹ ਲੋਕ ਉਹਦੀ ਨਿੰਦਿਆ ਕਰਦੇ ਤੇ ਜਦੋਂ ਉਹ ਕਿਤੇ ਉਘੜ ਜਾਂਦਾ ਵੀ ਬੰਦਾ ਨਿੰਦਕ ਹੈ, ਤਾਂ ਉਹ ਬੜੀ ਬੇਇੱਜ਼ਤੀ ਕਰਵਾਉਂਦਾ ਆਪਣੀ। ਚੋਰ ਜਾਰ ਜੁਆਰ ਤੇ ਬੁਰਾ, ਅਣਹੋਂਦਾ ਭਾਰ ਨਿੰਦਕ ਸਿਰ ਧਰਾ। ਉਹ ਇਹਨਾਂ ਕੋਲੋਂ ਚੋਰ ਜੁਆਰ ਚੰਗੇ ਨੇ, ਕਹਿੰਦੇ ਨੇ ਐਸੇ ਨਿੰਦਕਾਂ ਕੋਲੋਂ ਚੋਰ ਜੁਆਰ ਚੰਗੇ ਨੇ। ਇਹ ਤੇ ਐਵੇਂ ਅਣਹੋਂਦਾ ਭਾਰ, ਬੇਮਤਲਬ ਦਾ ਭਾਰ ਆਪਣੇ ਸਿਰ ਤੇ ਧਰ ਕੇ ਤੁਰਦੇ ਨੇ। ਦੂਜੇ ਨੂੰ ਨੀਵਾਂ ਦੱਸਣ ਨਾਲ ਆਪ ਤੇ ਕੋਈ ਲਾਭ ਹੋਣਾ ਨਹੀਂ। ਅਸੀਂ ਕਿਸੇ ਨੂੰ ਨੀਵਾਂ ਦੱਸ ਕੇ ਆਪ ਤੇ ਉੱਚੇ ਨਹੀਂ ਹੋ ਜਾਣਾ, ਲੇਕਿਨ ਇੱਕ ਆਦਤ ਹੈ, ਬੀਜ ਅੰਦਰ ਬੀਜਿਆ ਗਿਆ, ਉਹਨੇ ਫੁੱਟਣਾ ਹੈ। ਕਿਸੇ ਦੀ ਬੁਰਾਈ ਦਾ ਬੀਜ ਅੰਦਰ ਬੀਜਿਆ ਗਿਆ। ਤੋ ਜਿਸ ਅੰਦਰ ਤਾਤ ਪਰਾਈ ਹੋਵੇ, ਤਿਸ ਦਾ ਕਦੇ ਨਾ ਹੋਵੇ ਭਲਾ। ਜਿਹੜੇ ਆਪਣੇ ਅੰਦਰ ਦੂਜਿਆਂ ਦੀ ਬੁਰਾਈ ਦਾ ਖਿਆਲ ਪੈਦਾ ਕਰਦਾ ਹੈ, ਉਹਦਾ ਕਦੇ ਭਲਾ ਨਹੀਂ ਹੋ ਸਕਦਾ। ਜਿਹੜਾ ਦੂਜੇ ਦਾ ਬੁਰਾ ਸੋਚਦਾ, ਆਪਣਾ ਭਲਾ ਨਹੀਂ ਹੋ ਸਕਦਾ। ਉਹ ਬੀਜ ਹੀ ਐਸਾ ਹੈ, ਉਹਨੂੰ ਫਲ ਨਹੀਂ ਲੱਗ ਸਕਦੇ। ਉਸ ਦਾ ਆਖਿਆ ਕੋਈ ਨਾ ਲੱਗੈ, ਨਿਤ ਉਜਾੜੀ ਪੁਕਾਰੇ ਖਲਾ। ਉਹ ਮਾਨੋ ਉਜਾੜ ਵਿੱਚ ਖਲਾ ਜਿਵੇਂ ਪੁਕਾਰਾਂ ਮਾਰ ਰਿਹਾ ਤੇ ਕੋਈ ਉਹਦੀ ਗੱਲ ਹੀ ਨਹੀਂ ਸੁਣਦਾ। ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਜਿਹੜਾ ਹੈ, ਇਹ ਦੂਜੇ ਲਈ ਬੁਰਾ ਸੋਚਦਾ ਹੈ, ਉਹਦੀ ਗੱਲ ਤੇ ਕੋਈ ਵਿਸ਼ਵਾਸ ਨਹੀਂ ਕਰਦਾ। ਜਿਸ ਅੰਦਰ ਚੁਗਲੀ ਚੁਗਲੋ ਵੱਜੈ, ਕੀਤਾ ਕਰਤਾ ਉਸ ਦਾ ਸਭ ਗਿਆ। ਜਿਹੜਾ ਹਰ ਵੇਲੇ ਚੁਗਲੀਆਂ ਹੀ ਮਾਰਦਾ ਰਹਿੰਦਾ, ਚੁਗਲੀਆਂ ਹੀ ਵੱਜਦੀ ਰਹਿੰਦੀ ਜਿਹਦੇ ਅੰਦਰ, ਉਹਦਾ ਕੋਈ ਪੁੰਨ ਭਲਾ ਕੰਮ ਕੀਤਾ ਵੀ ਵਿਅਰਥ ਗਿਆ। ਕੀਤਾ ਕਰਤਿਆ ਉਸ ਦਾ ਸਭ ਗਿਆ। ਨਿਤ ਚੁਗਲੀ ਕਰੇ ਅਣਹੋਂਦੀ ਪਰਾਈ, ਮੂੰਹ ਕੱਢ ਨਾ ਸਕੈ ਉਸ ਦਾ ਕਾਲਾ ਪਿਆ। ਉਹ ਪਰਾਈ ਨਿੰਦਿਆ, ਪਰਾਈ ਚੁਗਲੀ ਕਰਦਾ ਫਿਰਦਾ ਹੈ। ਇਸ ਕਾਰਨ ਉਹ ਮੂੰਹ ਨਹੀਂ ਕੱਢ ਸਕਦਾ। ਫਿਰ ਲੋਕਾਂ ਜਦੋਂ ਭੰਡਿਆ ਜਾਂਦਾ ਹੈ, ਉਸਦਾ ਮੂੰਹ ਮਾਨੋ ਕਾਲਾ ਹੋ ਗਿਆ। ਮੂੰਹ ਕੱਢ ਨਾ ਸਕੈ ਉਸ ਦਾ ਕਾਲਾ ਪਿਆ। ਮੂੰਹ ਕਾਲਾ ਭਾਵ ਸ਼ਰਮਿੰਦਗੀ ਵਾਲਾ ਚਿਹਰਾ। ਕਰਮ ਧਰਤੀ ਸਰੀਰ ਕਲਯੁਗ ਵਿੱਚ, ਜੇਹਾ ਕੋ ਬੀਜੇ ਤੇਹਾ ਕੋ ਖਾਏ। ਇਹ ਕਰਮ ਰੂਪੀ ਬੀਜ ਬੀਜਣੇ ਨੇ ਸਰੀਰ ਰੂਪੀ ਧਰਤੀ ਦੇ ਵਿੱਚ।
ਪਰ ਜੈਸੇ ਬੀਜ ਬੀਜਾਂਗੇ, ਜੇ ਬੁਰਾ ਬੀਜਾਂਗੇ, ਉਹਦੇ ਬੁਰੇ ਨਤੀਜੇ ਨਿਕਲਣੇ ਨੇ। ਇਸ ਲਈ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਝ ਪਾਏ। ਸਾਰੇ ਗੁਣ ਪੱਲੇ ਪੈ ਜਾਣਗੇ, ਤੂੰ ਬੁਰੇ ਦਾ ਵੀ ਭਲਾ ਸੋਚ, ਉਹਦਾ ਵੀ ਭਲਾ ਸੋਚ। ਗੱਲਾਂ ਉੱਪਰ ਵਾਪਸ ਨਾ ਹੋਈ, ਵਿਸ ਖਾਧੀ ਤਤਕਾਲ ਮਰ ਜਾਏ। ਗੱਲਾਂ ਨਾਲ ਕੋਈ ਬੇੜੀ ਪਾਰ ਨਹੀਂ ਚੜ੍ਹਦੀ। ਛੜੀਆਂ ਗੱਲਾਂ ਨਾਲ ਅਸੀਂ ਸੰਸਾਰ ਦੀ ਸ਼ੋਭਾ ਨਹੀਂ ਖੱਟ ਸਕਦੇ, ਚੰਗੇ ਜੀਵਨ ਨਾਲ ਹੀ ਖੱਟ ਸਕਦੇ ਹਾਂ। ਜ਼ਹਿਰ ਖਾਵਾਂਗੇ ਤੇ ਵਿਸ ਖਾਧੀ ਤਤਕਾਲ ਮਰ ਜਾਏ। ਜ਼ਹਿਰ ਖਾ ਕੇ ਜਿਵੇਂ ਬੰਦਾ ਮਰਨਾ ਹੀ ਮਰਨਾ ਉਸਨੇ, ਇਸ ਤਰ੍ਹਾਂ ਮਾੜੇ ਕਰਮ ਕੀਤੇ ਉਹਨਾਂ ਦਾ ਮਾੜਾ ਬੀਜ ਬੀਜਿਆਂ ਫਲ ਭੋਗਣਾ ਹੀ ਭੋਗਣਾ। ਭਾਈ ਵੇਖੋ ਨਿਆਉ ਸੱਚ ਕਰਤੇ ਕਾ, ਇਹ ਸੱਚੇ ਪਰਮਾਤਮਾ ਦਾ ਨਿਆਂ ਹੈ। ਜੇਹਾ ਕੋਈ ਕਰੇ ਤੇਹਾ ਕੋਈ ਪਾਏ। ਇਹ ਗੱਲ ਇੱਕ ਵਾਰ ਬੰਦੇ ਦੇ ਸਮਝ ਆ ਜਾਏ ਨਾ ਕਿ ਪਰਮਾਤਮਾ ਦਾ ਇਹ ਇੱਕ ਨਿਯਮ ਹੈ ਕਿ ਜੈਸਾ ਸੇਵੇ ਤੈਸਾ ਹੋਵੇ। ਜੈਸੀ ਉਹ ਸੇਵਾ ਸੇਵ ਕਰਦਾ, ਜੈਸੀ ਚੀਜ਼ ਨੂੰ ਸਿਮਰਦਾ, ਜਿਸ ਕਿਸਮ ਦੀ ਉਹਦੀ ਸੋਚ ਪੈਦਾ ਕਰਦਾ, ਉਸ ਸੋਚ ਅਨੁਸਾਰ ਹੀ ਉਹ ਫਲ ਕੱਟਦਾ। ਜਨ ਨਾਨਕ ਕੋ ਸਭ ਸੋਝੀ ਪਈ, ਹਰ ਦਰ ਕੀਆਂ ਬਾਤਾਂ ਆਖ ਸੁਣਾਏ। ਇਹ ਨਾਨਕ ਨੂੰ ਇਹ ਸੋਝੀ ਪੈ ਗਈ ਹੈ ਕਿ ਉਹ ਪਰਮਾਤਮਾ ਦੇ ਦਰ ਦੀਆਂ ਗੱਲਾਂ, ਰੱਬੀ ਨਿਯਮ ਦੀਆਂ ਗੱਲਾਂ ਤੁਹਾਨੂੰ ਸਮਝਾ ਰਿਹਾ ਭਾਈ ਕਿ ਬੁਰਾ ਨਾ ਮੰਗੋ, ਚੰਗੇ ਬੀਜ ਬੀਜੋ, ਮਨ ਵਿੱਚ ਕਿਸੇ ਦਾ ਬੁਰੇ ਖਿਆਲ ਨਾ ਬੀਜੋ ਆਪਣੇ ਮਨ ਵਿੱਚ। ਜੋ ਨਿੰਦਾ ਕਰੇ ਸਤਿਗੁਰੂ ਪੂਰੇ ਕੀ, ਤਿਸ ਕਰਤਾ ਮਾਰ ਦਿਵਾਵੈ। ਜੇ ਆਮ ਬੰਦੇ ਦੀ ਛੋੜ ਕੇ ਲੋਕ ਸਤਿਗੁਰੂ ਦੀ ਨਿੰਦਿਆ ਕਿਤੇ ਵੀ ਨਹੀਂ ਟਲਦੇ, ਤੇ ਜਿਹੜੇ ਸਤਿਗੁਰੂ ਦੀ ਨਿੰਦਿਆ ਕਰਦੇ ਨੇ, ਤਿਸ ਕਰਤਾ ਮਾਰ ਦਿਵਾਵੈ, ਉਹ ਪਰਮਾਤਮਾ ਫਿਰ ਉਸਨੂੰ ਮਾਰ ਕਿਸੇ ਨਾ ਕਿਸੇ ਤਰੀਕੇ ਦੀ ਮਾਰ ਪੈਂਦੀ ਹੈ ਉਸਨੂੰ। ਫਿਰ ਉਹ ਵੇਲਾ ਉਸ ਹੱਥ ਨਾ ਆਵੈ, ਉਹ ਆਪਣਾ ਬੀਜਿਆ ਆਪੇ ਖਾਵੈ। ਉਹਨੂੰ ਫਿਰ ਆਪਣਾ ਬੀਜਿਆ ਆਪ ਹੀ ਖਾਣਾ ਪੈਂਦਾ, ਆਪਣੀ ਕੀਤੀ ਕਰਤੂਤ ਦਾ ਫਲ ਭੋਗਣਾ ਪੈਂਦਾ। ਉਹ ਫਿਰ ਵੇਲਾ ਮੁੜ ਕੇ ਉਹਦੇ ਹੱਥ ਨਹੀਂ ਆਉਂਦਾ ਬਈ ਹੁਣ ਜੋ ਕੰਮ ਵਿਗਾੜ ਚੁੱਕਿਆ ਉਹਨੂੰ ਸਵਾਰੇ ਕਿਵੇਂ। ਨਰਕ ਘੋਰ ਮੂੰਹ ਕਾਲੈ ਖੜਿਆ, ਜਿਉ ਤਸਕਰ ਪਾਏ ਗਲਾਵੈ। ਜਿਵੇਂ ਚੋਰਾਂ ਨੂੰ ਸਜ਼ਾ ਮਿਲਦੀ ਹੈ ਨਾ, ਇਸ ਤਰ੍ਹਾਂ ਨਰਕ ਘੋਰ ਮੂੰਹ ਕਾਲੈ ਖੜਿਆ, ਉਹਦੀ ਜ਼ਿੰਦਗੀ ਐਸੀ ਹੋ ਜਾਂਦੀ ਹੈ, ਨਰਕ ਵਾਲੀ ਜ਼ਿੰਦਗੀ ਬਣ ਜਾਂਦੀ ਹੈ, ਐਸੀ ਦੁਖੀ ਜ਼ਿੰਦਗੀ ਹੋ ਜਾਂਦੀ ਹੈ। ਫਿਰ ਸਤਿਗੁਰ ਕੀ ਸ਼ਰਨੀ ਪਵੈ ਤਾਂ ਉਬਰੈ। ਫਿਰ ਜੇ ਕਿਤੇ ਜਿਸ ਸਤਿਗੁਰ ਦੀ ਨਿੰਦਿਆ ਕੀਤੀ ਸੀ, ਉਹਦੇ ਭਲੇ ਗੁਣਾਂ ਦੀ ਜਾਂਚ ਕਰਕੇ, ਭਲੇ ਗੁਣਾਂ ਦੀ ਸੰਭਾਲ ਕਰਕੇ ਉਹਨਾਂ ਦੇ ਚਰਨੀਂ ਆ ਕੇ ਡਿੱਗ ਪਵੇ ਤਾਂ ਉਬਰੈ, ਜਾਂ ਹਰ ਹਰ ਨਾਮ ਧਿਆਵੈ। ਜੇ ਉਹਦੇ ਚਰਨਾਂ ਲੱਗ ਕੇ, ਗੁਰੂ ਦੇ ਚਰਨਾਂ ਮੁੜ ਕੇ ਲੱਗ ਕੇ ਆਪਣੀ ਖਿਮਾ ਦਾ ਜਾਚਕ ਹੋਵੇ, ਜਿਵੇਂ ਸੱਤੇ ਬਲਵਾਨ ਨੇ ਖਿਮਾ ਮੰਗ ਕੇ ਆਪਣੇ ਆਪ ਨੂੰ ਪ੍ਰਵਾਨ ਕਰਾ ਰਿਹਾ ਸੀ, ਫਿਰ ਉਹ ਪਰਮਾਤਮਾ ਨਾਮ ਨੂੰ ਧਿਆਵੇ ਤੇ ਉਹ ਬਖਸ਼ਿਆ ਜਾਂਦਾ ਹੈ। ਚੁਗਲ ਨਿੰਦਕ ਭੁੱਖੇ ਰੁਲ ਮੋਏ, ਇਹਨਾਂ ਹੱਥ ਨਾ ਕਿਥੋਂ ਪਾਏ। ਐਸੇ ਚੁਗਲ ਨਿੰਦਕ ਜਿਹੜੇ ਨੇ, ਇਹ ਮਾਨੋ ਭੁੱਖਿਆਂ ਦੀ ਤਰ੍ਹਾਂ ਰੁਲਦੇ ਰਹਿੰਦੇ ਨੇ, ਇਹਨਾਂ ਦੇ ਹੱਥ ਕੁਝ ਨਹੀਂ ਪੈਂਦਾ। ਬਾਹਰ ਪਖੰਡ ਸਭ ਕਰਮ ਕਰੇ, ਮਨ ਹਿਰਦੈ ਕਪਟ ਕਮਾਏ। ਉਹ ਬਾਹਰੋਂ ਪਖੰਡ ਕਰਦੇ ਨੇ ਤੇ ਅੰਦਰੋਂ ਹਿਰਦੇ ਵਿੱਚ ਕਪਟ ਹੁੰਦਾ ਹੈ ਸੰਸਾਰ ਦੇ ਵਿੱਚ। ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ। ਜੋ ਫਿਰ ਸਰੀਰ ਰੂਪੀ ਖੇਤ ਵਿੱਚ ਜੈਸੇ ਸੁਭਾਅ, ਜੈਸੀ ਆਦਤਾਂ, ਜੈਸੇ ਕਰਮ ਬੀਜਦੇ ਹਾਂ, ਜੈਸੇ ਵਿਚਾਰ ਇਕੱਠੇ ਕਰਦੇ ਹਾਂ, ਸੋ ਅੰਤ ਖਲੋਆ ਆਏ। ਉਹ ਫਿਰ ਆਖਰ ਅੱਖਾਂ ਅੱਗੇ ਆ ਕੇ ਖੜ੍ਹਾ ਹੋ ਜਾਂਦਾ ਵੀ ਮੈਂ ਇਸ ਕਰਮ ਦਾ ਇਹ ਫਲ ਭੋਗਿਆ। ਨਾਨਕ ਕੀ ਪ੍ਰਭ ਬੇਨਤੀ, ਹਰ ਭਾਵੈ ਬਖਸ਼ ਮਿਲਾਏ। ਇਸ ਲਈ ਇਹ ਨਾਨਕ ਬੇਨਤੀ ਹੈ ਕਿ ਪਰਮਾਤਮਾ ਹੀ ਬਖਸ਼ਿਸ਼ ਕਰਕੇ ਕਿ ਉਹ ਆਪਣੇ ਚਰਨਾਂ ਮਿਲਾ ਦੇਵੇ, ਕਿ ਚੰਗੇ ਗੁਣ, ਚੰਗੇ ਬੀਜ ਅਸੀਂ ਬੀਜਣ ਯੋਗ ਹੋ ਜਾਈਏ।
ਅਨੇਕ ਕਰਮ ਕੀਏ ਬਹੁਤੇਰੇ, ਜੋ ਕੀਜੈ ਸੋ ਬੰਧਨ ਪੈਰੇ। ਬੰਦਾ ਅਨੇਕਾਂ ਕਰਮ ਕਰਦਾ ਹੈ, ਪਰ ਜਿਹੜੇ ਕਈ ਕਰਮ ਐਸੇ ਕਰਦਾ ਕਿ ਆਪਣੇ ਪੈਰਾਂ ਨੂੰ ਆਪ ਹੀ ਬੰਧਨ ਪਾ ਲੈਂਦਾ, ਆਪਣੇ ਲਈ ਬੇੜੀਆਂ ਆਪ ਹੀ ਸੇੜ ਲੈਂਦਾ। ਕਰੂਤਾ ਬੀਜ ਬੀਜੇ ਨਹੀਂ ਜੰਮੈ, ਸਭ ਲਾਹਾ ਮੂਲ ਗਵਾਇਂਦਾ। ਜੇ ਕਰੂਤਾ ਕੋਈ ਰੁੱਤ ਹੋਰ ਹੋਵੇ ਤੇ ਕਿਸੇ ਹੋਰ ਰੁੱਤ ਦਾ ਬੀਜ ਬੀਜੀ ਜਾਏ, ਉਹ ਨਹੀਂ ਜੰਮਦਾ, ਨਹੀਂ ਜੰਮੈ, ਸਭ ਲਾਹਾ ਮੂਲ ਗਵਾਇਂਦਾ। ਉਹ ਮੂਲ ਹੋਇਆ, ਜਿਹੜੀ ਅਸਲ ਰਕਮ ਸੀ ਉਹ ਵੀ, ਯਾਨੀ ਬੀਜ ਦਾ ਜਿਹੜਾ ਪੈਸਾ ਖਰਚਿਆ ਸੀ ਉਹ ਵੀ ਬੇਕਾਰ ਗਿਆ, ਅੱਗੇ ਉਹ ਫਸਲ ਕੋਈ ਜੰਮੀ ਨਹੀਂ, ਉਹਦਾ ਵੀ ਕੋਈ ਲਾਭ ਨਹੀਂ ਹੋਇਆ। ਭਾਵ ਜਿਹੜੇ ਅਸੀਂ ਚੰਗੇ ਸੰਸਕਾਰ ਲੈ ਕੇ ਆਉਂਦੇ ਹਾਂ, ਇੱਕ ਹੁੰਦਾ ਖਾਏ ਚੱਲੇ ਐਥਾਉ ਤਿਨਾ ਵੀ ਕਾਈ ਕਾਰ। ਜੋ ਪੱਲੇ ਹੁੰਦਾ ਪ੍ਰਭੂ ਨੇ ਕੋਈ ਬਖਸ਼ਿਸ਼ਾਂ ਕਰਕੇ ਕੋਈ ਚਾਰ ਗੁਣ ਸਾਡੇ ਵਿੱਚ ਭਰੇ ਸਨ, ਉਹ ਗੁਣ ਵੀ ਅਸੀਂ ਅੱਗੇ ਹੋਰ ਮਾੜੇ ਕਰਮ ਬੀਜ ਬੀਜ ਕੇ ਉਹਨਾਂ ਗੁਣਾਂ ਨੂੰ ਵੀ ਔਗਣਾਂ ਵਿੱਚ ਬਦਲ ਜਾਂਦੇ ਹਾਂ। ਤੋ ਮਣ ਮੂਲ ਵੀ ਗਵਾ ਬੈਠਦੇ ਹਾਂ ਤੇ ਲਾਭ ਵੀ ਗਵਾ ਬੈਠਦੇ ਹਾਂ। ਕਬੀਰ ਐਸਾ ਬੀਜ ਬੋਏ ਬਾਰਹ ਮਾਸ ਫਲੰਤ। ਬਈ ਇਹੋ ਜਿਹੇ ਬੀਜ ਬੀਜ। ਅੱਜ ਕੱਲ੍ਹ ਐਸੇ ਐਸੇ ਫਲ ਫਰੂਟ ਵਾਲੇ ਬੂਟੇ ਆਏ ਨੇ ਜਿਹੜੇ ਸਦਾ ਬਹਾਰ ਫਲੇ ਰਹਿੰਦੇ ਨੇ। ਇਹ ਐਗਰੀਕਲਚਰ ਸਾਇੰਸ ਦੀ ਖੋਜਾਂ ਨੇ, ਮਿਹਨਤ ਨੇ। ਤੋ ਕਬੀਰ ਐਸਾ ਬੀਜ ਬੋਏ 12 ਮਾਸ ਫਲੰਤ, ਐਸਾ ਬੀਜ ਬੀਜ, ਯਾਨੀ ਐਸੇ ਕਰਮ ਬੀਜ, ਮਨ ਵਿੱਚ ਐਸੀ ਸੋਚ ਪੈਦਾ ਕਰ ਜਿਹੜੀ ਤੈਨੂੰ ਸਦਾ ਵਾਸਤੇ ਸਦੀਵੀ ਸੁੱਖ ਦੇਵੇ। ਸੀਤਲ ਛਾਇਆ ਗੈਰ ਫਲ ਪੰਖੀ ਕੇਲ ਕਰੰਤ। ਮਨ ਰੂਪੀ ਪੰਛੀ ਜਿਹੜਾ ਕੇਲਾਂ ਕਰਦਾ ਨਾ, ਇਸ ਨੂੰ ਥੰਮ ਕੇ ਰੱਖ, ਰੋਕ ਕੇ ਰੱਖ। ਵੀ ਐਸੇ ਵਿਚਾਰ, ਐਸੇ ਖਿਆਲ ਆਪਣੇ ਅੰਦਰ ਨਾ ਕਰੇ, ਉਹ ਜਿਨ੍ਹਾਂ ਦੀ ਛਾਇਆ ਸੀਤਲ ਨਾ ਹੋਵੇ। ਕਰਮ ਐਸੇ ਕਰ ਜਿਹੜੀ ਸੀਤਲ ਛਾਇਆ, ਇਹ ਤੈਨੂੰ ਛਾਂ ਆਵੇ ਉਹਨਾਂ ਦੀ, ਉਹਨਾਂ ਗੁਣਾਂ ਕਰਕੇ, ਉਹਨਾਂ ਕਰਮਾਂ ਕਰਕੇ ਤੈਨੂੰ ਸੁੱਖ ਮਿਲੇ, ਆਨੰਦ ਮਿਲੇ, ਐਸੇ ਬੀਜ ਬੀਜ। ਸਤਿਗੁਰ ਧਰਤੀ ਧਰਮ ਹੈ, ਤਿਸ ਵਿੱਚ ਜੇਹਾ ਕੋ ਬੀਜੇ ਤੇਹਾ ਫਲ ਪਾਏ। ਸਤਿਗੁਰੂ ਮਹਾਰਾਜ ਫਰਮਾਉਂਦੇ ਨੇ ਕਿ ਸਰੀਰ ਰੂਪੀ ਧਰਤੀ ਇੱਕ ਐਸਾ ਧਰਮ ਹੈ, ਇਸ ਵਿੱਚ ਜੈਸੇ ਸੁਭਾਅ, ਜੈਸੇ ਖਿਆਲ, ਜੈਸੇ ਵਿਚਾਰ ਇਕੱਠੇ ਕਰਾਂਗੇ, ਤੋ ਵੈਸਾ ਹੀ ਫਲ ਫਿਰ ਸਾਨੂੰ ਕੱਟਣਾ ਪੈਣਾ। ਗੁਰਸਿੱਖੀ ਅੰਮ੍ਰਿਤ ਬੀਜਿਆ ਤਿਨ ਅੰਮ੍ਰਿਤ ਫਲ ਹਰ ਪਾਏ। ਗੁਰਸਿੱਖਾਂ ਦੀ ਇਹ ਨਿਸ਼ਾਨੀ ਹੈ ਕਿ ਅੰਮ੍ਰਿਤ ਫਲ, ਯਾਨੀ ਭਲੇ ਗੁਣ ਆਪਣੇ ਅੰਦਰ ਪੈਦਾ ਕਰਦੇ ਨੇ, ਮਨ ਵਿੱਚ ਭਲੀ ਸੋਚ ਰੱਖਦੇ ਨੇ, ਫਿਰ ਉਹਦੇ ਭਲੇ ਹੀ ਫਲ ਕੱਟਦੇ ਨੇ। ਉਹਨਾਂ ਹਲਤ ਪਲਤ ਮੁਖ ਉਜਲੇ, ਉਹ ਹਰ ਦਰਗਾਹ ਸੱਚੀ ਪਹਿਨਾਏ। ਉਹਨਾਂ ਦੇ ਇਸ ਲੋਕ ਵੀ ਪਰਲੋਕ ਵੀ ਦੋਵਾਂ ਥਾਂ ਤੇ ਮੁਖ ਉਜਲਾ ਰਹਿੰਦਾ ਹੈ, ਸੁਰਖਰੂ ਰਹਿੰਦੇ ਨੇ। ਉਹ ਹਰ ਦਰਗਾਹ ਸੱਚੀ ਪਹਿਨਾਏ, ਉਹ ਰੱਬ ਦੀ ਦਰਗਾਹ ਵਿੱਚ ਵੀ ਪਹਿਨਾਏ ਜਾਂਦੇ ਨੇ, ਭਾਵ ਸਿਰੋਂ ਪਾਏ ਜਾਂਦੇ ਨੇ। ਇਕ ਨਾ ਅੰਦਰ ਖੋਟ, ਨਿਤ ਖੋਟ ਕਮਾਵੇਂ, ਉਹ ਜੇਹਾ ਬੀਜੇ ਤੇਹਾ ਫਲ ਖਾਏ। ਪਰ ਜਿਹੜੇ ਖੋਟ ਕਮਾਉਂਦੇ ਨੇ, ਖੋਟੀ ਸੋਚ ਰੱਖਦੇ ਨੇ, ਉਹ ਫਿਰ ਉਹੋ ਜਿਹਾ ਫਲ ਉਹ ਕੱਟਦੇ ਨੇ, ਉਹਨੂੰ ਸਜ਼ਾ ਮਿਲਦੀ ਹੈ। ਜਾਂ ਸਤਿਗੁਰ ਸਰਾਫ ਨਦਰ ਕਰ ਦੇਖੈ, ਸੁਆਬ ਗੀਬ ਸਭ ਉਘੜ ਆਏ। ਜਦੋਂ ਸਤਿਗੁਰੂ ਮਿਹਰ ਦੀ ਨਜ਼ਰ ਕਰਕੇ ਦੇਖਦਾ, ਰੱਬੀ ਨਿਆਂ ਜਦੋਂ ਹੁੰਦਾ ਨਾ, ਉਹਦੇ ਵਿੱਚ ਕੱਚ ਪਕਾਈ ਉੱਥੇ ਪਾਈ, ਉਹ ਕਲੀਅਰ ਹੋ ਜਾਂਦਾ ਵੀ ਇਹ ਬੰਦਾ ਕੈਸੇ ਕਰਮ ਬੀਜ ਕੇ ਆਇਆ। ਉਹ ਜੇਹਾ ਚਿਤਵੇਂ ਨਿਤ ਤੇਹਾ ਪਾਇਨ, ਉਹ ਤੇਹੋ ਜਿਹੇ ਦੇ ਵਜਾਏ। ਉਹ ਪਰਮਾਤਮਾ ਨੇ ਠੋਕ ਵਜਾ ਕੇ ਉਹਨਾਂ ਦੇ ਕਰਮਾਂ ਦੀ ਪੜਤਾਲ ਕਰ ਲਈ ਹੁੰਦੀ ਹੈ।
ਉਹ ਫਿਰ ਜੇਹਾ ਚਿਤਵੈ ਨਿਤ ਤੇਹਾ ਪਾਇਨ, ਜੈਸਾ ਉਹ ਚਿਤਵਦੇ ਨੇ, ਆਪਣੇ ਮਨ ਜੈਸੀ ਸੋਚ ਸੋਚਦੇ ਨੇ, ਤਿਹੋ ਜਿਹਾ ਫਲ ਪ੍ਰਾਪਤ ਕਰਦੇ ਨੇ। ਨਾਨਕ ਦੁਹੀ ਸਿਰੀ ਖਸਮ ਆਪੇ ਵਰਤੈ ਨਿਤ, ਕਰ ਕਰ ਦੇਖੈ ਚਲਤ ਸੁਭਾਇ। ਇਹ ਦੋਵਾਂ ਸਿਰਿਆਂ ਭਾਵ ਦੋਵਾਂ ਰੂਪਾਂ 'ਚ, ਦੋ ਪੱਖੀ ਦੁਨੀਆ ਦੇ ਵਿੱਚ, ਕੋਈ ਭਲੇ ਬੀਜ ਬੀਜਦੇ ਨੇ, ਕੋਈ ਮਾੜੇ ਬੀਜ ਬੀਜਦੇ ਨੇ। ਇਹ ਦੋਵਾਂ ਪਾਸਿਓਂ ਪਰਮਾਤਮਾ ਦੀ ਇੱਕ ਖੇਡ ਹੁੰਦੀ ਹੈ, ਉਹਦੇ ਨਿਯਮ, ਉਹਦੇ ਹੁਕਮ ਅਨੁਸਾਰ ਹੀ ਐਸਾ ਵਰਤਾਰਾ ਵਰਤਦਾ ਹੈ ਕਿ ਕਿਸੇ ਨੂੰ ਚੰਗੇ ਕਰਮਾਂ ਵਾਲੇ ਪਾਸੇ ਤੇ ਕਿਸੇ ਨੂੰ ਮੰਦੇ ਕਰਮਾਂ ਵਾਲੇ ਪਾਸੇ ਜੀਵ ਲੱਗੇ ਹੋਏ ਨੇ, ਤੋ ਆਪ ਹੀ ਆਪਣੇ ਲਈ ਦੁੱਖ ਦਾ ਘੇਰਾ ਬਣਾ ਲੈਂਦੇ ਨੇ। ਇਹ ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।